ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਸਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਗੁਰੂ ਅਮਰਦਾਸ ਮਹਾਰਾਜ ਜੀ ਤੀਜੇ ਪਾਤਸ਼ਾਹ ਅੱਜ ਦੇ ਮੁੱਖ ਵਾਕ ਧੁਰ ਕੀ ਬਾਣੀ, ਰੱਬੀ ਬਾਣੀ, ਪਵਿੱਤਰ ਬਾਣੀ ਰਾਹੀਂ ਫਰਮਾਨ ਕਰਦੇ ਹਨ। ਸ਼ਲੋਕ ਮਹੱਲਾ ਤੀਜਾ, ਹਉਮੈ ਵਿੱਚ ਜਗਤ ਮੂਆ। ਹਉਮੈ ਦੇ ਵਿੱਚ ਸਾਰਾ ਸੰਸਾਰ, ਮੂਆ ਦਾ ਭਾਵ ਹੈ ਮੌਤ, ਕਾਲ ਆਉਣਾ। ਹਉਮੈ ਵਿੱਚ ਸਭ ਜਗਤ ਮੂਆ, ਮਰਦੋ ਮਰਦਾ ਜਾਏ। ਹਉਮੈ ਵਿੱਚ ਜਗਤ ਮੂਆ, ਮਰਦੋ ਮਰਦਾ ਜਾਏ। ਜਿੰਨਾ ਸੰਸਾਰ ਹੈ ਸਾਰਾ ਗੁਰੂ ਤੋਂ ਬਿਨਾਂ, ਨਾਮ ਤੋਂ ਬਿਨਾਂ, ਸਿਮਰਨ ਤੋਂ ਬਿਨਾਂ ਮੌਤ ਦੇ ਕਿਨਾਰੇ ਹੈ। ਜਿਹੜੇ ਸਿਮਰਨ ਨਹੀਂ ਕਰਦੇ, ਭਗਤੀ ਨਹੀਂ ਕਰਦੇ, ਨਾਮ ਨਹੀਂ ਜਪਦੇ, ਸਾਰੇ ਵਿਸ਼ੇ ਵਿਕਾਰਾਂ ਦੇ ਵਿੱਚ, ਭੈੜੀਆਂ ਰੀਤੀਆਂ ਦੇ ਵਿੱਚ ਆਪਣਾ ਜੀਵਨ ਵਿਅਰਥ ਗਵਾ ਰਹੇ ਨੇ ਔਰ ਮੌਤ ਦੇ ਵੱਲ ਜਾ ਰਹੇ ਨੇ। ਮਰਦੋ ਮਰਦਾ ਜਾਏ। ਸੰਸਾਰ ਜਿੰਨਾ ਵੀ ਸਾਰਾ ਸੰਸਾਰ ਹੈ, ਮੌਤ ਵੱਲ ਜਾ ਰਿਹਾ ਹੈ। ਜਗਤ ਮੂਆ, ਜਗਤ ਦਾ ਭਾਵ ਹੈ ਸਾਰਾ ਸੰਸਾਰ। ਹਉਮੈ ਭਾਵ ਮੈਂ ਮੇਰੀ, ਮੈਂ ਮੇਰੇ ਹੰਕਾਰ ਮਾਨ ਛੱਡਣ ਨੂੰ ਤਿਆਰ ਨਹੀਂ ਕੋਈ। ਇਸੇ ਕਰਕੇ ਕਲਾ ਕਲੇਸ਼ ਹੈ, ਮੌਤ ਦਾ ਕਾਰਨ ਹੈ। ਜੇਚਰ ਵਿੱਚ ਦਮ ਹੈ ਤੇਚਰ ਨਾ ਚੇਤਈ। ਸਰੀਰ ਦੇ ਵਿੱਚ ਦਮ ਹੈ, ਸਵਾਸ ਹਨ, ਜਿੰਨਾ ਚਿਰ ਸਰੀਰ ਦੇ ਵਿੱਚ ਸਵਾਸ ਚੱਲਦੇ ਨੇ, ਸਾਹ ਲੈ ਰਿਹਾ ਇਨਸਾਨ ਮਨੁੱਖ, ਹਮ ਆਦਮੀ ਹਾਂ ਇੱਕ ਦਮੀ। ਇੱਕ ਦਮ ਕਰਕੇ, ਸਵਾਸ ਕਰਕੇ ਆਦਮੀ ਆ, ਨਹੀਂ ਤੇ ਮਿੱਟੀ ਦੀ ਢੇਰੀ ਹੈ। ਜਿੰਨਾ ਚਿਰ ਇਹ ਸਵਾਸ ਲੈਂਦਾ ਹੈ, ਪ੍ਰਮਾਤਮਾ ਨੇ ਉਹਨੂੰ ਸਵਾਸਾਂ ਰੂਪੀ ਪੂੰਜੀ ਬਖਸ਼ੀ ਹੈ। ਸੰਸਾਰ ਤੇ ਜੀਵਨ ਬਤੀਤ ਕਰ ਰਿਹਾ ਹੈ। ਜੇ ਚਿਰ ਵਿੱਚ ਦਮ ਹੈ ਤੇ ਚਿਰ ਨਾ ਚੇਤਈ। ਜਿੰਨਾ ਚਿਰ ਇਹ ਸਾਹ ਲੈ ਰਿਹਾ ਹੈ, ਓਨਾ ਚਿਰ ਇਹ ਪਰਮਾਤਮਾ ਨੂੰ ਯਾਦ ਨਹੀਂ ਕਰਦਾ ਮਨੁੱਖ। ਕਾਹਤੋਂ ਨਹੀਂ ਕਰਦਾ? ਕਿ ਮੈਂ ਮੇਰੀ ਵਿੱਚ ਪਿਆ ਹੋਇਆ, ਹਉਮੈ 'ਚ ਪਿਆ ਹੋਇਆ। ਪਰਮਾਤਮਾ ਅੱਗੇ ਸਮਰਪਿਤ ਨਹੀਂ ਹੁੰਦਾ, ਗੁਰੂ ਅੱਗੇ ਸਮਰਪਿਤ ਨਹੀਂ ਹੁੰਦਾ, ਆਪਣਾ ਆਪ ਗੁਰੂ ਨੂੰ ਅਰਪਣ ਨਹੀਂ ਕਰਦਾ। ਕੇ ਕਰੇਗ ਅੱਗੇ ਜਾਈ।
ਹੁਣ ਇੱਥੇ ਨਾਮ ਨਹੀਂ ਜਪਿਆ, ਭਗਤੀ ਨਹੀਂ ਕੀਤੀ, ਇਹ ਸਰੀਰ ਜਿਹੜਾ ਮਿਲਿਆ ਸੀ ਨਾਮ ਜਪਣ ਵਾਸਤੇ, ਭਗਤੀ ਕਰਨ ਵਾਸਤੇ, ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਇਸ ਦੇਹੀ ਕੋ ਸਿਮਰੈ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹੀ ਲਾਹੋ। ਇਹ ਗੱਲ ਮੰਨਣ ਨੂੰ ਤਿਆਰ ਨਹੀਂ ਹੈ। ਇਹ ਕਹਿੰਦਾ ਖਾਓ ਪੀਓ ਐਸ ਉਡਾਓ, ਅੱਗਾ ਕਿਹਨੇ ਦੇਖਿਆ ਹੈ? ਅੱਗੇ ਦਾ ਕੀ ਪਤਾ ਹੈ? ਇੱਥੇ ਮੌਜਾਂ ਮਾਣੋ। ਇੱਥੇ ਤੱਕ ਵੀ ਕਹਿ ਦਿੰਦੇ ਨੇ ਮਨੁੱਖ ਚੰਚਲਤਾਈ ਦੇ ਵਿੱਚ, ਜੇ ਖਾਧਾ ਪੀਤਾ ਹੀ ਨਹੀਂ, ਇੱਥੇ ਧਰਮਰਾਜੇ ਨੂੰ ਕੀ ਦੱਸਾਂਗੇ? ਇਹ ਸਭ ਬੰਦੇ ਦੀ ਆਪਣੀ ਮੱਤ ਹੈ, ਇਹਨੂੰ ਮਨਮਤ ਕਹਿੰਦੇ ਨੇ, ਗੁਰਮਤ ਨਹੀਂ ਹੈ, ਇਹ ਮਨਮੁਖਤਾ ਹੈ। ਜਿੰਨਾ ਚਿਰ ਸਰੀਰ ਦੇ ਵਿੱਚ ਦਮ ਹੈ, ਇਹ ਰੱਬ ਦਾ, ਪਰਮੇਸ਼ਰ ਦਾ, ਪਰਮਾਤਮਾ ਦਾ ਨਹੀਂ ਬਣਦਾ। ਸਾਰੀ ਉਮਰ ਗੁਜ਼ਾਰ ਲੈਂਦਾ ਹੈ, ਧਰਮ ਗ੍ਰੰਥਾਂ ਦੀ, ਸਾਧੂ ਸੰਤਾਂ ਦੀ, ਨਾਮ ਜਪਣ ਵਾਲਿਆਂ ਦੀ ਗੱਲ ਮੰਨਣ ਨੂੰ ਤਿਆਰ ਨਹੀਂ ਹੈ। ਅੱਗੋਂ ਕੀ ਹੈ ਕਿ ਆਪਣੇ ਆਪ ਨੂੰ ਚੰਗਾ ਸਮਝਦਾ, ਤਾਂ ਕਰਕੇ ਮੰਨਣ ਨੂੰ ਤਿਆਰ ਨਹੀਂ। ਆਪਣੇ ਆਪ ਨੂੰ ਗਿਆਨਵਾਨ ਸਮਝਦਾ, ਤਾਂ ਕਰਕੇ ਮੰਨਣ ਨੂੰ ਤਿਆਰ ਨਹੀਂ। ਆਪਣੇ ਆਪ ਨੂੰ ਵੱਡਾ ਸਮਝਦਾ, ਤਾਂ ਕਰਕੇ ਮੰਨਣ ਨੂੰ ਤਿਆਰ ਨਹੀਂ। ਇਸੇ ਨੂੰ ਹੰਕਾਰ ਕਹਿੰਦੇ ਨੇ, ਇਸੇ ਨੂੰ ਮਾਨ ਕਹਿੰਦੇ ਨੇ। ਇਸੇ ਕਰਕੇ ਮਹਾਰਾਜ ਜੀ ਕਹਿੰਦੇ ਨੇ, ਹਉਮੈ ਦੇ ਵਿੱਚ ਇਹ ਮੌਤ ਵੱਲ ਜਾ ਰਿਹਾ ਹੈ। ਜਿੰਨਾ ਚਿਰ ਸਰੀਰ ਦੇ ਵਿੱਚ ਦਮ ਹੈ, ਸਵਾਸ ਨੇ, ਇਹ ਰੱਬ ਵੱਲ ਨਹੀਂ ਲਾਉਂਦਾ। ਕੇ ਕਰੇਗ ਅੱਗੇ ਜਾਏ ਇਨਸਾਨ ਮਨੁੱਖ, ਤੈਨੂੰ ਅੱਗੇ ਦਾ ਪਤਾ ਨਹੀਂ ਅੱਗੇ ਕੀ ਹੋਣਾ ਹੈ। ਕਬੀਰ, ਜਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਈ। ਜਮਾਂ ਦੀ ਜਿਹੜੀ ਮਾਰ ਹੈ, ਉਹ ਨਹੀਂ ਸਹੀ ਜਾਣੀ। ਜਮਾਂ ਦੀ ਜਿਹੜੀ ਡੰਡੇ ਜਮਾਂ ਦੇ ਪੈਣੇ ਸਿਰ 'ਚ ਜਿਹੜੇ, ਉਹ ਤੇਥੋਂ ਸਹੇ ਨਹੀਂ ਜਾਣੇ। ਫਿਰ ਪਤਾ ਲੱਗੂਗਾ ਵੀ ਤੇਰੀ ਸਰਦਾਰੀ ਜਾਂ ਤੇਰੀ ਟੌਰ ਜਾਂ ਤੇਰੀ ਮਨਮੱਤਤਾ ਜਾਂ ਤੇਰੇ ਸੰਸਾਰ ਦੇ ਜਿਹੜੇ ਚਕਨ ਚਿਹਨ, ਜਿਹੜੇ ਦੁਨੀਆ ਦੇ ਉੱਪਰ ਆਪਣੇ ਮੌਜਾਂ ਮਾਣਦਾ ਸੀ, ਵੀ ਉਹ ਮੌਜਾਂ ਮਾਣਨ ਦਾ ਕੀ ਫਲ ਹੈ, ਉਹ ਅੱਗੇ ਜਾ ਕੇ ਪਤਾ ਲੱਗੂਗਾ ਤੈਨੂੰ। ਇਹ ਕੌਣ ਦੱਸਦੇ ਨੇ? ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਉਪਦੇਸ਼ ਕਰਦੇ ਹਨ। ਫਿਰ ਅੱਗੇ ਜਾ ਕੇ ਤੂੰ ਕੀ ਕਰੇਂਗਾ, ਤੇਰੇ ਤੇ ਮਾਰ ਪਊਗੀ। ਗਿਆਨੀ ਹੋਏ ਸੋ ਚੇਤੰਨ ਹੋਏ, ਅਗਿਆਨੀ ਅੰਧ ਕਮਾਏ। ਹੁਣ ਜਿਹੜਾ ਸੰਸਾਰ ਦਾ ਇਹ ਬੰਦਾ ਪੜ੍ਹਿਆ ਲਿਖਿਆ ਇਨਸਾਨ ਮਨੁੱਖ ਮਨਮੁਖਤਾ ਵਰਤਦਾ ਹੈ, ਇਹਨੂੰ ਇੰਜ ਪ੍ਰਤੀਤ ਹੋ ਗਿਆ, ਭੁਲੇਖਾ ਪੈ ਗਿਆ ਕਿ ਮੈਂ ਵੱਡਾ ਗਿਆਨੀ, ਗਿਆਨਵਾਨ ਹਾਂ, ਮੈਨੂੰ ਜ਼ਿਆਦਾ ਪਤਾ ਹੈ। ਇਸੇ ਕਰਕੇ ਅਗਿਆਨੀ ਹੈ। ਗਿਆਨੀ ਹੋਏ ਸੋ ਚੇਤੰਨ ਹੋਏ। ਗਿਆਨੀ ਕਿਹਨੂੰ ਕਹਿੰਦੇ ਨੇ? ਜਿਹੜਾ ਗੁਰੂ ਦੇ ਨਾਲ ਮਿਲ ਕੇ ਗੁਰੂ ਦਾ ਗਿਆਨ ਪ੍ਰਾਪਤ ਕੀਤਾ, ਗੁਰੂ ਤੋਂ ਗਿਆਨ ਪ੍ਰਾਪਤ ਕੀਤਾ, ਗੁਰੂਆਂ ਪੀਰਾਂ ਦੀ ਗੱਲ ਮੰਨੀ, ਰਿਸ਼ੀਆਂ ਮੁਨੀਆਂ ਦੀ ਗੱਲ ਮੰਨੀ, ਧਰਮ ਗ੍ਰੰਥਾਂ ਦੀ ਗੱਲ ਮੰਨੀ, ਉਹਨੂੰ ਗਿਆਨੀ ਕਹਿੰਦੇ ਨੇ।
ਮਨ ਦੀ ਮੱਤ ਪਿੱਛੇ ਲੱਗਣ ਵਾਲਾ ਅਗਿਆਨੀ ਹੈ, ਮਨ ਦੀਆਂ ਮਨਾਉਣ ਵਾਲਾ ਅਗਿਆਨੀ ਹੈ, ਗੁਰੂ ਦੀ ਮੰਨਣ ਵਾਲਾ ਗਿਆਨੀ ਹੈ। ਗਿਆਨੀ ਹੋਏ ਸੋ ਚੇਤੰਨ ਹੋਏ, ਜਿਹੜਾ ਗੁਰੂ ਨਾਲ ਜੁੜ ਗਿਆ, ਧਰਮ ਨਾਲ ਜੁੜ ਗਿਆ, ਧਰਮ ਗ੍ਰੰਥਾਂ ਦੀ ਗੱਲ ਮੰਨਦਾ ਹੈ ਜਿਹੜਾ, ਉਹ ਗਿਆਨੀ ਹੈ। ਚੇਤੰਨ ਹੋਏ, ਉਹ ਇਹ ਤੋਂ ਚੇਤਨਤਾ ਆ ਗਈ ਉਹਦੇ ਅੰਦਰ, ਉਹਦੇ ਅੰਦਰ ਪ੍ਰਕਾਸ਼ ਹੋਇਆ, ਗਿਆਨ ਹੋਇਆ, ਸੋਝੀ ਆਈ, ਉਹ ਬਚ ਗਿਆ ਮਾੜੇ ਕੰਮਾਂ ਤੋਂ। ਉਹਨੇ ਆਪਣਾ ਖਾਣਾ ਸੁਧਾਰ ਲਿਆ, ਆਪਣੇ ਦੇਖਣੀ, ਬੋਲਣੀ, ਚੱਲਣੀ ਸਭ ਸੁਧਾਰ ਲਈ। ਉਹਨੇ ਆਪਣੇ ਮਨ ਨੂੰ ਸੁਧਾਰਿਆ ਗੁਰੂ ਨਾਲ ਮਿਲ ਕੇ। ਅਗਿਆਨੀ ਅੰਧ ਕਮਾਏ, ਅਗਿਆਨੀ ਨੂੰ ਪਤਾ ਨਹੀਂ ਲੱਗਿਆ ਗੁਰੂ ਘਰ ਦਾ ਕੀ ਗਿਆਨ ਹੈ, ਸਾਧੂ ਸੰਤਾਂ ਦਾ ਕੀ ਗਿਆਨ ਹੈ, ਵੇਦਾਂ ਸ਼ਾਸਤਰਾਂ ਦਾ ਕੀ ਗਿਆਨ ਹੈ, ਗੁਰੂਆਂ ਪੀਰਾਂ ਰਿਸ਼ੀਆਂ ਮੁਨੀਆਂ ਦਾ ਕੀ ਗਿਆਨ ਹੈ। ਅਗਿਆਨੀ ਨੂੰ ਪਤਾ ਨਹੀਂ ਲੱਗਿਆ, ਮਨਮੁਖਤਾ ਦੇ ਵਿੱਚ ਗਲਤਾਨ ਹੋਇਆ, ਸੰਸਾਰ ਰੂਪੀ ਸਮੁੰਦਰ 'ਚ ਡੁੱਬ ਗਿਆ। ਉਹਨੇ ਮਾੜੇ ਕਰਮ ਕਮਾਏ। ਨਾਨਕ ਏਥੈ ਕਮਾਵੈ ਸੋ ਮਿਲੈ। ਮਹਾਰਾਜ ਜੀ ਕਹਿੰਦੇ ਨੇ ਭਾਈ ਹੁਣ ਟਾਈਮ ਮਿਲਿਆ ਤੈਨੂੰ, ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਹੁਣ ਤੈਨੂੰ ਟਾਈਮ ਮਿਲਿਆ ਕਮਾਉਣ ਦਾ। ਜ਼ਿਮੀਂਦਾਰ ਨੂੰ ਸਮਾਂ ਮਿਲਦਾ ਫਸਲ ਬੀਜਣ ਦਾ, ਹਾੜੀ ਸਾਉਣੀ, ਉਹ ਟਾਈਮ ਦੇ ਟਾਈਮ ਆਪਣੀ ਫਸਲ ਬੀਜਦੇ ਆ ਤੇ ਕਮਾਈ ਕਰਦੇ ਆ। ਜੇ ਕੋਈ ਟਾਈਮ ਤੇ ਫਸਲ ਨਾ ਬੀਜੇ ਤੇ ਉਹ ਪੂਰਾ ਮੁਨਾਫਾ ਨਹੀਂ ਲੈ ਸਕਦਾ, ਪੂਰਾ ਲਾਭ ਨਹੀਂ ਲੈ ਸਕਦਾ। ਹਰੇਕ ਬੰਦੇ ਨੂੰ, ਹਰੇਕ ਜ਼ਿਮੀਂਦਾਰ ਨੂੰ ਜਾਂ ਕਾਮੇ ਨੂੰ ਪਤਾ ਹੈ ਵੀ ਮੇਰਾ ਆਹ ਟਾਈਮ ਕੰਮ ਦਾ, ਮੈਂ ਇਹ ਕੰਮ ਸਮੇਂ ਸਿਰ ਨਿਬੇੜਾਂ। ਉਹ ਸਮੇਂ ਸਿਰ ਆਪਣੀ ਦਿਹਾੜੀ, ਆਪਣਾ ਕੰਮ ਕਾਜ ਕਰਦਾ ਤੇ ਆਪਣਾ ਟੱਬਰ, ਆਪਣਾ ਪਰਿਵਾਰ, ਆਪਣਾ ਘਰ ਚਲਾਉਂਦਾ ਹੈ। ਐਵੇਂ ਜਿਵੇਂ ਭਾਈ ਜੇ ਸਰੀਰ ਰੂਪੀ ਜਿਹੜਾ ਸਾਨੂੰ ਖੇਤ ਮਿਲਿਆ, ਇਹਦੇ ਵਿੱਚ ਚੰਗੇ ਕਰਮ ਬੀਜਣੇ ਨੇ। ਸਮਾਂ ਹੁਣ ਮਿਲਿਆ, ਹੁਣ ਬੱਤੇ ਹਰ ਨਾਮ ਨਾ ਬੀਜਿਓ, ਅੱਗੇ ਭੁੱਖਾ ਕਿਆ ਖਾਏ। ਹੁਣ ਸਮਾਂ ਮਿਲਿਆ ਸੀ, ਬੱਤ ਸੀ ਇਸ ਮਨੁੱਖਾ ਜੂਨੀ ਦਾ ਜਿਹੜਾ ਸਾਨੂੰ ਸਮਾਂ ਮਿਲਿਆ, ਇਹ ਬੱਤ ਹੈ ਨਾਮ ਜਪਣ ਦੀ, ਭਗਤੀ ਕਰਨ ਦੀ। ਪਰ ਮਨੁੱਖਾ ਜੂਨੀ ਦੇ ਵਿੱਚ ਆ ਕੇ ਬੰਦਾ ਮਨਮੱਤ ਦੇ ਪਿੱਛੇ ਲੱਗ ਕੇ ਮਾੜੇ ਕਰਮ ਕਮਾਉਣ ਲੱਗ ਪਿਆ, ਚੰਗੇ ਕਰਮ ਨਹੀਂ ਕਮਾਏ। ਨਾਨਕ ਇੱਥੇ ਕਮਾਵੇ ਸੋ ਮਿਲੈ। ਜਿਹੜਾ ਇੱਥੇ ਕਮਾਇਆ ਤੈਂ ਚੰਗਾ ਕੀਤਾ ਤਾਂ ਚੰਗਾ ਫਲ ਮਿਲੂਗਾ, ਮਾੜਾ ਕੀਤਾ ਤਾਂ ਮਾੜਾ ਫਲ ਮਿਲੂ। ਸੋਚ ਆਪਣੇ ਆਪ ਨੂੰ, ਵਿਚਾਰ, ਥੋੜਾ ਮੱਥਾ ਫੜ ਕੇ, ਸਿਰ ਫੜ ਕੇ ਬੈਠ, ਆਪਣੇ ਆਪ ਨੂੰ ਸੋਚ ਕਿ ਮੈਂ ਗੁਰੂਆਂ ਪੀਰਾਂ ਦੀ ਗੱਲ ਕਿਉਂ ਨਹੀਂ ਮੰਨਦਾ, ਗੁਰੂ ਨਾਨਕ ਦੇ ਘਰ ਦੀ ਗੱਲ ਮੈਂ ਕਿਉਂ ਨਹੀਂ ਮੰਨਦਾ, ਮੈਨੂੰ ਕਿਉਂ ਨਹੀਂ ਸੋਝੀ ਪੈਂਦੀ, ਮੈਂ ਕਿਉਂ ਨਹੀਂ ਮਾੜੇ ਕੰਮ ਛੱਡਦਾ। ਜਿੰਨਾ ਚਿਰ ਤੂੰ ਆਪਣੇ ਆਪ ਨੂੰ ਇਦਾਂ ਲਿਆ ਕੇ ਪਛਤਾਵਾ ਨਹੀਂ ਕਰਦਾ, ਤੈਨੂੰ ਗੁਰੂ ਦੇ ਘਰ ਦਾ ਰਸਤਾ ਨਹੀਂ ਮਿਲਣਾ। ਗੁਰੂ ਮਹਾਰਾਜ ਕਹਿੰਦੇ ਨੇ ਇੱਥੇ ਕਮਾਵੈ ਸੋ ਮਿਲੈ, ਜਿਹੜਾ ਤੂੰ ਇੱਥੇ ਕਮਾਇਆ ਤੈਨੂੰ ਉਹੀ ਮਿਲਣਾ ਹੈ। ਮਾੜਾ ਕੀਤਾ ਮਾੜਾ ਮਿਲੂਗਾ, ਚੰਗਾ ਕੀਤਾ ਚੰਗਾ ਮਿਲੂਗਾ। ਅੱਗੇ ਪਾਏ ਜਾਏ, ਉਹੀ ਤੇਰੇ ਦਰਗਾਹ ਦੇ ਵਿੱਚ ਤੇਰੇ ਅੱਗੇ ਉਹੀ ਰੱਖਿਆ ਜਾਣਾ, ਉਹਦਾ ਹੀ ਫਲ ਤੈਨੂੰ ਮਿਲਣਾ ਅੱਗੇ ਜਾ ਕੇ ਮਾੜੇ ਚੰਗੇ ਕਰਮਾਂ ਦਾ। ਮਹੱਲਾ ਤੀਜਾ। ਧੁਰ ਖਸਮੇ ਕਾ ਹੁਕਮ ਪਿਆ।
ਬਿਨ ਸਤਿਗੁਰ ਚੇਤਿਆ ਨਾ ਜਾਏ। ਧੁਰ ਖਸਮੇ ਕਾ ਹੁਕਮ ਭਇਆ, ਬਿਨ ਸਤਿਗੁਰ ਚੇਤਿਆ ਨਾ ਜਾਏ। ਇਹ ਪਰਮੇਸ਼ਰ ਦਾ, ਪਰਮਾਤਮਾ ਦਾ ਹੁਕਮ ਹੈ ਭਾਈ। ਮਾਤ ਲੋਕ ਦੇ ਵਿੱਚ ਇਸ ਧਰਤੀ ਤੇ ਗੁਰੂ ਤੋਂ ਬਿਨਾਂ ਕੋਈ ਨਾਮ ਨਹੀਂ ਜਪ ਸਕਦਾ। ਹੁਣ ਸਾਰਿਆਂ ਦੇ ਮਨ ਵਿੱਚ ਇਹ ਹੋਊਗਾ, ਮੈਂ ਵੀ ਗੁਰਦੁਆਰੇ ਜਾਂਦਾ, ਮੈਂ ਵਾਹਿਗੁਰੂ ਵਾਹਿਗੁਰੂ ਕਰਦਾ, ਮੈਂ ਰਾਮ ਰਾਮ ਕਰਦਾ, ਮੈਂ ਅੱਲਾ ਅੱਲਾ ਕਰਦਾ। ਆਪਣੇ ਆਪਣੇ ਧਰਮਾਂ ਅਨੁਸਾਰ ਸਾਰੇ ਹੀ ਜਪਦੇ ਨੇ, ਸਾਰੇ ਭਗਤੀ ਕਰਦੇ ਨੇ। ਧੁਰ ਖਸਮੇ ਕਾ ਹੁਕਮ ਪਿਆ, ਪਰਮਾਤਮਾ ਵੱਲੋਂ ਇੱਕ ਧੁਰ ਤੋਂ ਹੁਕਮ ਹੈ, ਬਿਨ ਸਤਿਗੁਰ ਚੇਤਿਆ ਨਾ ਜਾਏ। ਜੇ ਕੋਈ ਪਰਮਾਤਮਾ ਦੇ ਹੁਕਮ ਦੇ ਵਿੱਚ ਆ ਕੇ ਗੁਰੂ ਅੱਗੇ ਝੁਕ ਕੇ ਪਰਮਾਤਮਾ ਨੂੰ ਜਪਦਾ, ਉਹਦਾ ਨਾਮ ਥਾਏਂ ਪੈਂਦਾ। ਇਹ ਜੇ ਗੁਰੂ ਤੋਂ ਬਿਨਾਂ, ਪਰਮੇਸ਼ਰ ਦੇ ਹੁਕਮ ਤੋਂ ਬਿਨਾਂ ਆਪਣੇ ਆਪ ਕੋਈ ਜਪਦਾ, ਉਹਦਾ ਨਾਮ ਥਾਈ ਨਹੀਂ ਪੈਂਦਾ। ਬਿਨ ਸਤਿਗੁਰ ਚੇਤਿਆ ਨਾ ਜਾਏ। ਜਿਹੜਾ ਪਰਮਾਤਮਾ ਤੋਂ ਬਿਨਾਂ ਚੇਤਦਾ, ਸਿਮਰਨਦਾ, ਉਹਦਾ ਸਿਮਰਨ ਥਾਈ ਨਹੀਂ ਪੈਂਦਾ। ਜਿਹੜਾ ਗੁਰੂ ਨਾਲ ਮਿਲ ਕੇ ਜਪਦਾ, ਉਹਦਾ ਸਿਮਰਨ ਥਾਈ ਪੈਂਦਾ ਭਾਈ। ਸਤਿਗੁਰ ਮਿਲਿਆ ਅੰਤਰ ਰਵ ਰਹਿਆ, ਸਦਾ ਰਹਿਆ ਲਿਵ ਲਾਏ। ਜੇ ਸਤਿਗੁਰ ਜੀ ਮਿਲ ਜਾਵੇ ਕਿਰਪਾ ਕਰਕੇ, ਪਰਮੇਸ਼ਰ ਦੀ ਦਇਆ ਕਰਕੇ, ਉਹਦੀ ਮਿਹਰ ਕਰਕੇ ਕਿਤੇ ਗੁਰੂ ਮਿਲ ਜਾਵੇ, ਅੰਤਰ ਰਵ ਰਹਿਆ, ਫਿਰ ਪਰਮਾਤਮਾ ਹਿਰਦੇ 'ਚ ਵਸਦਾ ਭਾਈ। ਫਿਰ ਹਿਰਦੇ ਘਰ ਵਿੱਚ ਪਰਮਾਤਮਾ ਦੀ ਯਾਦ ਆਉਂਦੀ ਹੈ। ਸਦਾ ਰਹਿਆ ਲਿਵ ਲਾਏ। ਫਿਰ ਪਰਮੇਸ਼ਰ ਦੀ ਐਸੀ ਕਿਰਪਾ ਹੁੰਦੀ ਹੈ, ਪਰਮਾਤਮਾ ਦੀ ਯਾਦ ਨਾਲ, ਉਹਦੇ ਸਿਮਰਨ ਦੇ ਨਾਲ, ਉਹਦੀ ਭਗਤੀ ਦੇ ਨਾਲ ਲਿਵ ਲੱਗ ਜਾਂਦੀ ਹੈ ਭਾਈ। ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ। ਪਰਮਾਤਮਾ ਦੀ ਕਿਰਪਾ ਜਦੋਂ ਹੁੰਦੀ ਹੈ ਫਿਰ ਭਾਈ, ਗੁਰੂ ਦੀ ਕਿਰਪਾ ਹੁੰਦੀ ਹੈ, ਫਿਰ ਉਹ ਸਵਾਸ ਸਵਾਸ ਨਾਲ ਸਿਮਰਨ ਕਰਦਾ ਭਾਈ, ਭਗਤੀ ਕਰਦਾ, ਨਾਮ ਦੀ ਸੰਭਾਲ ਕਰਦਾ, ਸਿਮਰਨ ਦੀ ਸੰਭਾਲ ਕਰਦਾ, ਭਗਤੀ ਦੀ ਸੰਭਾਲ ਕਰਦਾ। ਦਮ ਨਾ ਬਿਰਥਾ ਜਾਏ, ਉਹ ਵੀ ਇੱਕ ਵੀ ਦਮ ਉਹਦਾ ਬਿਰਥਾ ਨਹੀਂ ਜਾਂਦਾ ਨਾਮ ਤੋਂ ਬਿਨਾਂ। ਜਨਮ ਜਨਮ ਕਾ ਭਉ ਗਿਆ, ਜੀਵਨ ਪਦਵੀ ਪਾਏ। ਜਨਮਾਂ ਜਨਮਾਂਤਰਾਂ ਦਾ ਜਿਹੜਾ ਡਰ ਸੀ, ਜਿਹੜੇ 84 ਲੱਖ ਜੂਨੀ ਆ, ਉਹਦੇ ਵਿੱਚ ਜਿਹੜਾ ਪੈਣ ਦਾ ਡਰ ਸੀ, ਆਵਾਗਮਨ ਦਾ ਚੱਕਰ ਜਿਹੜਾ ਸੀ, ਉਸ ਪਰਮੇਸ਼ਰ ਦੇ ਪਿਆਰੇ ਦਾ, ਗੁਰੂ ਦੇ ਪਿਆਰੇ ਦਾ ਭਉ ਜਿਹੜਾ ਸੀ, ਡਰ ਸੀ ਜਿਹੜਾ, ਉਹ ਦੂਰ ਹੋ ਗਿਆ ਜਨਮ ਮਰਨ ਦਾ। ਜੀਵਨ ਪਦਵੀ ਪਾਏ, ਜਿਹੜੀ ਜੀਵਨ ਦੀ ਉੱਚੀ ਪਦਵੀ ਸੀ, ਉੱਚਾ ਦਰਜਾ ਸੀ, ਉੱਚਾ ਜਿਹੜਾ ਸਿਖਰ ਜਿਹੜਾ ਸੀਗਾ, ਉਹ ਪ੍ਰਮਾਤਮਾ ਨੇ ਕਿਰਪਾ ਕੀਤੀ, ਉਸ ਨੂੰ ਪ੍ਰਾਪਤ ਹੋ ਗਿਆ। ਭਾਵ ਵਿਸ਼ੇ ਵਿਕਾਰਾਂ ਤੋਂ ਮਨ ਦੂਰ ਹੋ ਗਿਆ, ਗੁਰੂ ਦੇ ਚਰਨਾਂ ਦੇ ਨਾਲ ਜੁੜ ਗਿਆ। ਨਾਨਕ ਇਹੋ ਮਰਤਬਾ ਤਿਸਨੋ ਮਿਲੈ, ਜਿਸਨੋ ਕਿਰਪਾ ਕਰੇ ਰਜਾਏ। ਜਿਹੜੇ ਮਨ ਦੀ ਅਵਸਥਾ ਹੈ ਗੁਰੂ ਦੇ ਚਰਨਾਂ ਨਾਲ ਜੁੜਨੀ, ਇਹ ਅਵਸਥਾ, ਇਹ ਅਹੁਦਾ, ਇਹ ਪ੍ਰਧਾਨਗੀ, ਇਹ ਕਿਸੇ ਨੂੰ ਬਿਰਲੇ ਨੂੰ ਮਿਲਦੀ ਹੈ। ਨਾਨਕ ਇਹੋ ਮਰਤਬਾ ਤਿਸਨੋ ਮਿਲੈ, ਉਸ ਨੂੰ ਮਿਲਦਾ ਹੈ ਜਿਸ ਨੂੰ ਕਿਰਪਾ ਕਰੇ ਰਜਾਏ। ਗੁਰੂ ਦੇ ਚਰਨਾਂ 'ਚ ਮਨ ਜੁੜ ਜਾਣਾ, ਇਹ ਉਸ ਤੇ ਕਿਰਪਾ ਹੁੰਦੀ ਹੈ ਭਾਈ, ਜਿਹੜਾ ਪਰਮੇਸ਼ਰ ਦੇ, ਪਰਮਾਤਮਾ ਦੇ ਅੱਗੇ ਝੁਕ ਜਾਂਦਾ ਹੈ, ਜਿਹਦੇ ਪਰਮੇਸ਼ਰ ਆਪ ਕਿਰਪਾ ਕਰੇ। ਪੌੜੀ। ਆਪੇ ਦਾਨਾ ਬੀਨਿਆ ਆਪੇ ਪ੍ਰਧਾਨਾ। ਉਹ ਪਰਮੇਸ਼ਰ ਜਿਹੜਾ ਬੇਅੰਤ ਹੈ, ਸਰਵੱਗ ਹੈ, ਉਹ ਆਪੇ ਦਾਨਾ, ਬੜਾ ਸਿਆਣਾ ਹੈ, ਬੜਾ ਸਮਝਦਾਰ ਹੈ ਪਰਮੇਸ਼ਰ ਭਾਈ। ਉਹ ਤੋਂ ਕੋਈ ਵੀ ਬੰਦਾ ਉਹ ਤੋਂ ਜ਼ਿਆਦਾ ਸਿਆਣਾ ਨਹੀਂ ਹੋ ਸਕਦਾ। ਪਰਮੇਸ਼ਰ ਬੜਾ ਸਿਆਣਾ ਹੈ। ਬੀਨਿਆ ਆਪੇ ਪ੍ਰਧਾਨਾ, ਉਹ ਸਭ ਨੂੰ ਦੇਖਣ ਵਾਲਾ ਹੈ, ਸਭ ਦੀ ਜਾਣਨ ਵਾਲਾ ਹੈ ਤੇ ਸਾਰਿਆਂ ਤੋਂ ਵੱਡਾ ਹੈ, ਸਾਰਿਆਂ ਦੇ ਉੱਪਰ ਉਹਦੀ ਪ੍ਰਧਾਨਤਾ ਹੈ, ਭਾਵ ਸਾਰੇ ਉਹਦੀ ਕਾਰ ਮੁੱਠੀ ਵਿੱਚ ਹਨ। ਆਪੇ ਰੂਪ ਦਿਖਾਲਦਾ, ਆਪੇ ਲਾਏ ਧਿਆਨਾ। ਪਰਮੇਸ਼ਰ ਆਪ ਹੀ ਕਿਰਪਾ ਕਰਦਾ ਹੈ। ਅਨੇਕਾਂ ਤਰ੍ਹਾਂ ਦੇ ਰੂਪ ਸੰਸਾਰ ਤੇ ਉਹਨੇ ਬਣਾਏ ਹੋਏ ਆਪਣੇ, ਅਨੇਕਾਂ ਤਰ੍ਹਾਂ ਦੇ ਰੂਪ ਧਾਰ ਕੇ ਉਹ ਸਾਰਿਆਂ ਵਿੱਚ ਵਿਚਰਦਾ ਏ ਤੇ ਕਿਰਪਾ ਕਰਕੇ ਆਪਣੇ ਦਰਸ਼ਨ ਵੀ ਉਹ ਆਪ ਦਿਖਾਉਂਦਾ ਜਿਹਦੇ ਕਿਰਪਾ ਹੋ ਜਾਵੇ। ਆਪੇ ਲਾਏ ਧਿਆਨਾ, ਉਹਦੀ ਕਿਰਪਾ ਹੋਵੇ ਤਾਂ ਪਰਮੇਸ਼ਰ ਦੀ, ਪ੍ਰਮਾਤਮਾ ਦੀ ਧਿਆਨ ਵੀ ਉਹੀ ਲਵਾ ਸਕਦਾ, ਨਹੀਂ ਕਿਸੇ ਦਾ ਧਿਆਨ ਨਹੀਂ ਲੱਗਦਾ। ਜਾਂ ਇਹ ਕਹੀਏ ਪਰਮੇਸ਼ਰ ਆਪੇ ਰੂਪ ਦਿਖਾਲਦਾ, ਆਪੇ ਸ੍ਰਿਸ਼ਟੀ ਸਾਜ ਕੇ ਆਪਣਾ ਰੂਪ ਬਣਾ ਲੈਂਦਾ ਹੈ ਤੇ ਆਪੇ ਸ੍ਰਿਸ਼ਟੀ ਨੂੰ ਸਮੋਚ ਕੇ, ਸੰਕੋਚ ਕੇ, ਆਪੇ ਧਿਆਨ ਲਾ ਕੇ, ਅਰਬਦ ਨਰਬਦ ਧੁੰਧੂਕਾਰਾ, ਧਰਨ ਨਾ ਗਗਨ ਅਪਰ ਅਪਾਰਾ, ਨਾ ਦਿਨ ਰੈਣ ਨਾ ਚੰਦ ਨਾ ਸੂਰਜ, ਸੁੰਨ ਸਮਾਧ ਲਗਾਇਂਦਾ, ਆਪੇ ਸੁੰਨ ਸਮਾਧ ਧਿਆਨ ਲਾ ਕੇ ਬੈਠ ਜਾਂਦਾ ਹੈ ਭਾਈ। ਆਪੇ ਮੌਨੀ ਵਰਤਦਾ, ਆਪੇ ਕਥੇ ਗਿਆਨਾ। ਜਿਹੜਾ ਸੰਸਾਰ ਦੇ ਉੱਪਰ ਚੰਗਾ ਵਰਤਾਰਾ ਹੈ, ਉਹ ਵੀ ਆਪ ਹੀ ਵਰਤਾਉਂਦਾ ਹੈ। ਕੋਈ ਕਥਾ ਕਰਦਾ ਹੈ, ਕੋਈ ਨਾਮ ਜਪਦਾ ਹੈ, ਕੋਈ ਗਿਆਨ ਦੀ ਗੱਲ ਕਰਦਾ ਹੈ, ਇਹ ਉਹ ਪਰਮੇਸ਼ਰ ਦੀ ਕਿਰਪਾ ਹੈ। ਜੇ ਕੋਈ ਮੌਨ ਧਾਰ ਕੇ ਬੈਠਾ ਹੈ, ਇਹ ਉਸੇ ਦੀ ਕਿਰਪਾ ਹੈ, ਪਰਮਾਤਮਾ ਦੀ ਹੈ। ਜੇ ਕਹੀਏ ਵੀ ਪਰਮਾਤਮਾ ਸਾਰੀ ਸ੍ਰਿਸ਼ਟੀ ਨੂੰ ਸੰਕੋਚ ਕੇ, ਮੌਨ ਧਾਰ ਕੇ ਬੈਠ ਜਾਂਦਾ ਹੈ, ਫਿਰ ਕੁਝ ਵੀ ਨਹੀਂ ਪਤਾ ਲੱਗਦਾ, ਕੁਝ ਨਹੀਂ ਹੁੰਦਾ, ਨਾ ਧਰਤੀਆਂ, ਨਾ ਚੰਦ, ਨਾ ਸੂਰਜ, ਨਾ ਆਕਾਸ਼, ਨਾ ਪਤਾਲ। ਆਪੇ ਕਥੇ ਗਿਆਨਾ, ਤੇ ਉਹਦੀ ਮੌਜ ਹੁੰਦੀ ਹੈ ਤੇ ਆਪ ਹੀ ਗੁਰੂ ਰੂਪ ਧਾਰ ਕੇ ਆਪ ਹੀ ਪਰਮੇਸ਼ਰ ਪਰਮਾਤਮਾ ਗਿਆਨ ਦੀਆਂ ਗੱਲਾਂ ਆ ਕੇ ਸੰਸਾਰ ਨੂੰ ਦੱਸਦਾ ਹੈ। ਕੌੜਾ ਕਿਸੇ ਨਾ ਲੱਗਈ ਸਭਨਾ ਹੀ ਭਾਨਾ। ਐਸਾ ਪਰਮੇਸ਼ਰ ਹੈ, ਸਮਰੱਥ ਹੈ, ਸਰਵੱਗ ਹੈ, ਸਾਰੇ ਉਹਦੇ ਅੱਗੇ ਝੁਕਦੇ ਨੇ, ਸਾਰਿਆਂ ਨੂੰ ਉਹ ਚੰਗਾ ਲੱਗਦਾ ਹੈ, ਸਾਰਿਆਂ ਨੂੰ ਭਾਉਂਦਾ ਹੈ।
ਉਸਤਤ ਵਰਨ ਨਾ ਸਕੀਐ ਸਦ ਸਦ ਕੁਰਬਾਨਾ। ਉਹਦੀ ਉਸਤਤ ਕੋਈ ਨਹੀਂ ਕਰ ਸਕਦਾ ਭਾਈ। ਉਹ ਵੱਡਾ ਹੈ, ਸਮਰੱਥ ਹੈ। ਕਿੰਨੀ ਕੁ ਉਸਤਤ ਕਰੇ ਬੰਦਾ? ਜੇ ਸਭ ਮਿਲ ਕੇ ਆਖਣ ਪਾਹੇ, ਵੱਡਾ ਨਾ ਹੋਵੇ, ਘਾਟ ਨਾ ਜਾਏ। ਜੇ ਉਹਨੂੰ ਕੋਈ ਮਾੜਾ ਆਖਣ ਲੱਗ ਜਾਵੇ, ਉਹਦਾ ਕੁਝ ਘਟਦਾ ਨਹੀਂ। ਜੇ ਕੋਈ ਉਹਦੀ ਉਸਤਤ ਕਰਨ ਲੱਗ ਜਾਵੇ, ਉਹਦਾ ਕੁਝ ਕੋਈ ਵਧਾ ਨਹੀਂ ਸਕਦਾ ਕੁਝ। ਪਰਮੇਸ਼ਰ ਸਮਰੱਥ ਹੈ, ਸਰਵੱਗ ਹੈ। ਉਸਤਤ ਵਰਨ ਨਾ ਸਕੀਐ, ਉਹ ਬੇਅੰਤ ਹੈ, ਉਹਦੀ ਉਸਤਤ ਕੀ ਕਥਾ ਕੀਤੀ ਨਹੀਂ ਜਾ ਸਕਦੀ, ਉਹ ਅਕਥ ਹੈ, ਉਹਨੂੰ ਕਥਿਆ ਨਹੀਂ ਜਾ ਸਕਦਾ। ਸਦ ਸਦ ਕੁਰਬਾਨਾ ਭਾਈ, ਐਸੇ ਪਰਮੇਸ਼ਰ ਤੋਂ ਸਦਾ ਹੀ ਸਦਾ ਅਸੀਂ ਕੁਰਬਾਨ ਜਾਈਏ। ਆਓ ਭਾਈ, ਗੁਰੂ ਅਮਰਦਾਸ ਮਹਾਰਾਜ ਜੀ ਐਸੀ ਮਹਿਮਾ ਨੂੰ ਕਥਨ ਕਰਦੇ ਹਨ ਪਰਮੇਸ਼ਰ ਦੀ, ਪਰਮਾਤਮਾ ਦੀ। ਭਾਈ, ਉਸ ਨੂੰ ਸਦਾ ਯਾਦ ਕਰੋ। ਉਹ ਸਰਵੱਗ, ਉਹ ਅਗੰਮ ਹੈ, ਅਗੋਚਰ ਹੈ। ਉਹ ਪਰਮੇਸ਼ਰ ਸਦਾ ਕਰਨ ਕਾਰਨਹਾਰ ਹੈ। ਉਹਦੀ ਯਾਦ ਵਿੱਚ ਜੁੜੋ, ਆਪਣੇ ਸਵਾਸਾਂ ਨੂੰ, ਆਪਣੇ ਦਮ ਨੂੰ ਸੰਭਾਲ ਕੇ, ਆਪਣੇ ਜੀਵਨ ਨੂੰ ਚੰਗਾ ਬਣਾ ਕੇ, ਚੰਗੇ ਕਰਮ ਕਰਕੇ ਆਪਣਾ ਜੀਵਨ ਸਫਲਾ ਕਰੋ। ਆਓ ਭਾਈ, ਪਿਛਲੀਆਂ ਪੰਕਤੀਆਂ ਪੜ੍ਹ ਕੇ ਆਪਾਂ ਸਮਾਪਤੀ ਕਰੀਏ। ਕੌੜਾ ਕਿਸੇ ਨ ਲੱਗਈ, ਸਭਨਾ ਹੀ ਭਾਨਾ। ਉਸਤਤ ਵਰਨ ਨਾ ਸਕੀਐ, ਸਦ ਸਦ ਕੁਰਬਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।